ਤਰਨਤਾਰਨ ਅਸੈਂਬਲੀ ਹਲਕੇ ਦੇ ਹਰ ਪਿੰਡ ਚੋਂ ਤੇ ਹਰ ਸ਼ਹਿਰ ਦੇ ਵਾਰਡ ਵਿੱਚੋਂ ਜਿਹੜੀ ਬਹੁਤ ਵੱਡੇ ਪੈਮਾਨੇ ਤੇ ਲੋਕ ਉਮੜ ਕੇ ਆਏ, ਕਿਉਂਕਿ ਸਾਰਾ ਪੰਜਾਬ ਇਹ ਚਾਹੁੰਦਾ ਕਿ ਸਾਡੇ ਨੌਜਵਾਨ ਬੱਚਿਆਂ ਦੀ, ਉਹਨਾਂ ਦੀ ਆਪਣੀ ਜ਼ਿੰਦਗੀ, ਉਹਨਾਂ ਦੇ ਪਰਿਵਾਰ ਦੀ ਜ਼ਿੰਦਗੀ, ਉਹਨਾਂ ਦਾ ਕਾਰੋਬਾਰ ਮਹਿਫੂਜ਼ ਹੈ। ਅੱਜ ਤਰਨਤਾਰਨ ਦੇ ਲੋਕਾਂ ਨੇ, ਮੈਂ ਸਮਝਦਾ, ਤਹਿ ਕਰਨਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਕਿਸਮ ਦੇ ਲੋਕ ਅਸੀਂ ਚਾਹੁੰਦੇ ਹਾਂ, Law Makers ਕਿ Law Breakers। ਯਕੀਨ ਦਵਾਨਾ ਕਿ ਜਿੱਦਣ ਕਾਂਗਰਸ ਦੀ ਸਰਕਾਰ, ਤੁਸੀਂ ਫਤਵਾ ਦਿੰਦੇ ਹੋ, ਸਾਲ ਬਾਅਦ ਕਾਂਗਰਸ ਦੀ ਸਰਕਾਰ ਆਉਂਦੀ ਹੈ, ਪਹਿਲਾ ਜਿਹੜਾ ਹੈ ਫਤਵਾ ਉਹ ਇਹਨਾਂ ਗੈਂਗਸਟਰਾਂ ਦੇ ਖਿਲਾਫ ਆਏ। ਤਰਨਤਾਰਨ ਅਸੈਂਬਲੀ ਹਲਕੇ ਦੇ ਹਰ ਪਿੰਡ ਚੋਂ ਤੇ ਹਰ ਸ਼ਹਿਰ ਦੇ ਵਾਰਡ ਵਿੱਚੋਂ ਜਿਹੜੀ ਬਹੁਤ ਵੱਡੇ ਪੈਮਾਨੇ ਤੇ ਲੋਕ ਉਮੜ ਕੇ ਆਏ, ਮੈਂ ਉਹਨਾਂ ਦਾ ਬਹੁਤ ਹੀ ਥੈਂਕਫੁਲ ਹਾਂ। ਨਿਰੇ ਅਸੀਂ ਥੈਂਕਫੁਲ ਨਹੀਂ ਕਾਂਗਰਸ ਵਾਲੇ, ਸਮੁੱਚਾ ਪੰਜਾਬ ਥੈਂਕਫੁਲ, ਕਿਉਂਕਿ ਸਾਰਾ ਪੰਜਾਬ ਇਹ ਚਾਹੁੰਦਾ ਕਿ ਸਾਡੇ ਨੌਜਵਾਨ ਬੱਚਿਆਂ ਦੀ, ਉਹਨਾਂ ਦੀ ਆਪਣੀ ਜ਼ਿੰਦਗੀ, ਉਹਨਾਂ ਦੇ ਪਰਿਵਾਰ ਦੀ ਜ਼ਿੰਦਗੀ, ਉਹਨਾਂ ਦਾ ਕਾਰੋਬਾਰ ਮਹਿਫੂਜ਼ ਹੈ। ਨੰਬਰ ਇੱਕ ਇਸ ਟਾਈਮ ਪੰਜਾਬ ਦੇ ਵਿੱਚ ਜੇ ਕੋਈ ਮੁੱਦਾ ਹੈ, ਜੇ ਕੋਈ ਇਸ਼ੂ ਹੈ, ਤੇ ਉਹ ਫੰਡਾਮੈਂਟਲ ਲਾਈਫ ਦਾ ਹੈ, ਥ੍ਰੈਟ ਟੂ the life. ਬਦਕਿਸਮਤੀ ਦੇ ਨਾਲ ਪੰਜਾਬ ਦੇ, ਵੇਖੋ ਗੱਲ ਇਸ ਤਰ੍ਹਾਂ, ਅੱਜ ਤਰਨਤਾਰਨ ਦੇ ਲੋਕਾਂ ਨੇ, ਮੈਂ ਸਮਝਦਾ, ਤਹਿ ਕਰਨਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਕਿਸਮ ਦੇ ਲੋਕ ਅਸੀਂ ਚਾਹੁੰਦੇ ਹਾਂ, Law Makers ਕਿ Law Breakers। ਵਿਧਾਨ ਸਭਾ ਕਾਨੂੰਨ ਬਣਾਉਂਦੀ ਹੈ, ਵਿਧਾਨ ਸਭਾ ਕਾਨੂੰਨ ਤੋੜਦੀ ਨਹੀਂ ਹੈ। ਕਿਰਪਾ ਕਰਕੇ ਤੁਸੀਂ ਹੁਣ ਚੂਜ਼ ਕਰਨਾ ਕਿ ਕੀ ਤੁਸੀਂ ਨੌਜਵਾਨ ਬੱਚਿਆਂ ਨੂੰ, ਆਪਣਿਆਂ ਨੂੰ ਮਹਿਫੂਜ਼ ਚਾਹੁੰਦੇ ਹੋ? ਆ ਮੈਂ ਵੇਖਿਆ ਤਰਨਤਾਰਨ 'ਚ ਹਰ ਵਿਅਕਤੀ ਦੇ, ਹਰ ਦੁਕਾਨਦਾਰ ਦੇ ਚਿਹਰੇ ਮੋਹਰੇ ਉਤਰੇ, ਹਰ ਤੀਸਰੇ ਘਰ ਨੂੰ ਗੈਂਗਸਟਰਸ ਜਿਹੜੇ ਨੇ, ਉਹਨਾਂ ਦੇ ਫਿਰੌਤੀਆਂ ਦੇ ਟੈਲੀਫੋਨ ਕੰਨਾਂ ਨੂੰ ਲਾ ਦਿੰਦੇ ਲੋਕ ਫੋਨ, ਕਿਹਾ ਸੁਣੋ ਇਹਨਾਂ ਦੇ ਟੈਲੀਫੋਨ। ਵੇਖੋ, ਤੁਹਾਨੂੰ ਪਤਾ ਹੈ ਪੰਦਰਾਂ ਸਾਲ ਜੋ ਪੰਜਾਬ ਦੇ ਹਾਲਾਤ ਵਿਗੜੇ ਨੇ, ਇਹ ਕਾਂਗਰਸ ਦੀ ਲੀਡਰਸ਼ਿਪ ਹੀ ਹੈ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇੱਕ ਵਾਰ ਫੇਰ ਭੰਗੜੇ ਤੇ ਗਿੱਧੇ ਪਵਾਏ। ਤੁਹਾਡੇ ਕਾਰੋਬਾਰ ਸ਼ੁਰੂ ਹੋਏ ਨੇ, ਤੁਹਾਡੇ ਚਿਹਰਿਆਂ ਤੇ ਰੌਣਕ ਆਈ ਹੈ, ਤਰਨਤਾਰਨ ਜ਼ਿਲ੍ਹਾ ਬਣਿਆ, ਛੋਟੀਆਂ ਦੁਕਾਨਾਂ ਤੋਂ ਸ਼ੋਰੂਮ ਖੁੱਲ ਗਏ। ਜੇ ਆ ਗੈਂਗਸਟਰਾਂ ਦਾ ਵੀ ਤੁਸੀਂ ਚਾਹੁੰਦੇ ਹੋ, ਇਹ ਫਤਵਾ ਤੈਅ ਕਰੇਗਾ ਕਿ ਤੁਸੀਂ ਚਾਹੁੰਦੇ ਕੀ। ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਨਾ ਕਿ ਜਿੱਦਣ ਕਾਂਗਰਸ ਦੀ ਸਰਕਾਰ, ਤੁਸੀਂ ਫਤਵਾ ਦਿੰਦੇ ਹੋ, ਸਾਲ ਬਾਅਦ ਕਾਂਗਰਸ ਦੀ ਸਰਕਾਰ ਆਉਂਦੀ ਹੈ, ਪਹਿਲਾ ਜਿਹੜਾ ਹੈ ਫਤਵਾ ਉਹ ਇਹਨਾਂ ਗੈਂਗਸਟਰਾਂ ਦੇ ਖਿਲਾਫ ਆਏ। ਕਿਸੇ ਆਦਮੀ ਨੂੰ ਡਰਨ ਦੀ ਲੋੜ ਨਹੀਂ ਰਹਿ ਜਾਏਗੀ, ਕਿਸੇ ਪਰਿਵਾਰ ਨੂੰ ਡਰਨ ਦੀ ਲੋੜ ਨਹੀਂ ਰਹਿ ਜਾਏਗੀ। ਅਸੀਂ ਤਗੜੇ ਹੋ ਕੇ ਅਸੀਂ ਤਗੜੇ ਹੋ ਕੇ ਸਮੁੱਚੇ ਇੱਥੇ ਸਾਰੇ ਤਰਨਤਾਰਨ ਅਸੈਂਬਲੀ ਹਲਕੇ ਦੇ ਹਰ ਪਿੰਡ ਚੋਂ ਤੇ ਹਰ ਸ਼ਹਿਰ ਦੇ ਵਾਰਡ ਵਿੱਚੋਂ ਜਿਹੜੀ ਬਹੁਤ ਵੱਡੇ ਪੈਮਾਨੇ ਤੇ ਲੋਕ ਉਮੜ ਕੇ ਆਏ, ਮੈਂ ਉਹਨਾਂ ਦਾ ਬਹੁਤ ਹੀ ਥੈਂਕਫੁਲ ਹਾਂ। ਨਿਰੇ ਅਸੀਂ ਥੈਂਕਫੁਲ ਨਹੀਂ ਕਾਂਗਰਸ ਵਾਲੇ, ਸਮੁੱਚਾ ਪੰਜਾਬ ਥੈਂਕਫੁਲ, ਕਿਉਂਕਿ ਸਾਰਾ ਪੰਜਾਬ ਇਹ ਚਾਹੁੰਦਾ ਕਿ ਸਾਡੇ ਨੌਜਵਾਨ ਬੱਚਿਆਂ ਦੀ, ਉਹਨਾਂ ਦੀ ਆਪਣੀ ਜ਼ਿੰਦਗੀ, ਉਹਨਾਂ ਦੇ ਪਰਿਵਾਰ ਦੀ ਜ਼ਿੰਦਗੀ, ਉਹਨਾਂ ਦਾ ਕਾਰੋਬਾਰ ਮਹਿਫੂਜ਼ ਹੈ। ਨੰਬਰ ਇੱਕ ਇਸ ਟਾਈਮ ਪੰਜਾਬ ਦੇ ਵਿੱਚ ਜੇ ਕੋਈ ਮੁੱਦਾ ਹੈ, ਜੇ ਕੋਈ ਇਸ਼ੂ ਹੈ, ਤੇ ਉਹ ਫੰਡਾਮੈਂਟਲ ਲਾਈਫ ਦਾ ਹੈ, ਥ੍ਰੈਟ ਟੂ the life. ਬਦਕਿਸਮਤੀ ਦੇ ਨਾਲ ਪੰਜਾਬ ਦੇ ਵੇਖੋ ਗੱਲ ਇਸ ਤਰ੍ਹਾਂ, ਅੱਜ ਤਰਨਤਾਰਨ ਦੇ ਲੋਕਾਂ ਨੇ ਮੈਂ ਸਮਝਣਾ ਤੈਅ ਕਰਨਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਕਿਸਮ ਦੇ ਲੋਕ ਅਸੀਂ ਚਾਹੁੰਦੇ ਹਾਂ, Law Makers ਕਿ Law Breakers। ਵਿਧਾਨ ਸਭਾ ਕਾਨੂੰਨ ਬਣਾਉਂਦੀ ਹੈ, ਵਿਧਾਨ ਸਭਾ ਕਾਨੂੰਨ ਤੋੜਦੀ ਨਹੀਂ ਹੈ। ਕਿਰਪਾ ਕਰਕੇ ਤੁਸੀਂ ਹੁਣ ਚੂਜ਼ ਕਰਨਾ ਕਿ ਕੀ ਤੁਸੀਂ ਨੌਜਵਾਨ ਬੱਚਿਆਂ ਨੂੰ, ਆਪਣਿਆਂ ਨੂੰ ਮਹਿਫੂਜ਼ ਚਾਹੁੰਦੇ ਹੋ? ਆ ਮੈਂ ਵੇਖਿਆ ਤਰਨਤਾਰਨ 'ਚ ਹਰ ਵਿਅਕਤੀ ਦੇ, ਹਰ ਦੁਕਾਨਦਾਰ ਦੇ ਚਿਹਰੇ ਮੋਹਰੇ ਉਤਰੇ, ਹਰ ਤੀਸਰੇ ਘਰ ਨੂੰ ਗੈਂਗਸਟਰਸ ਜਿਹੜੇ ਨੇ ਉਹਨਾਂ ਦੇ ਫਿਰੌਤੀਆਂ ਦੇ ਟੈਲੀਫੋਨ ਕੰਨਾਂ ਨੂੰ ਲਾ ਦਿੰਦੇ ਲੋਕ ਫੋਨ, ਕਿਹਾ ਸੁਣੋ ਇਹਨਾਂ ਦੇ ਟੈਲੀਫੋਨ। ਵੇਖੋ, ਤੁਹਾਨੂੰ ਪਤਾ ਹੈ ਪੰਦਰਾਂ ਸਾਲ ਜੋ ਪੰਜਾਬ ਦੇ ਹਾਲਾਤ ਵਿਗੜੇ ਨੇ, ਇਹ ਕਾਂਗਰਸ ਦੀ ਲੀਡਰਸ਼ਿਪ ਹੀ ਹੈ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇੱਕ ਵਾਰ ਫੇਰ ਭੰਗੜੇ ਤੇ ਗਿੱਧੇ ਪਵਾਏ। ਤੁਹਾਡੇ ਕਾਰੋਬਾਰ ਸ਼ੁਰੂ ਹੋਏ ਨੇ, ਤੁਹਾਡੇ ਚਿਹਰਿਆਂ ਤੇ ਰੌਣਕ ਆਈ ਹੈ, ਤਰਨਤਾਰਨ ਜ਼ਿਲ੍ਹਾ ਬਣਿਆ, ਛੋਟੀਆਂ ਦੁਕਾਨਾਂ ਤੋਂ ਸ਼ੋਰੂਮ ਖੁੱਲ ਗਏ। ਜੇ ਆ ਗੈਂਗਸਟਰਾਂ ਦਾ ਵੀ ਤੁਸੀਂ ਚਾਹੁੰਦੇ ਹੋ, ਇਹ ਫਤਵਾ ਤੈਅ ਕਰੇਗਾ ਕਿ ਤੁਸੀਂ ਚਾਹੁੰਦੇ ਕੀ। ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਨਾ ਕਿ ਜਿੱਦਣ ਕਾਂਗਰਸ ਦੀ ਸਰਕਾਰ, ਤੁਸੀਂ ਫਤਵਾ ਦਿੰਦੇ ਹੋ, ਸਾਲ ਬਾਅਦ ਕਾਂਗਰਸ ਦੀ ਸਰਕਾਰ ਆਉਂਦੀ ਹੈ, ਪਹਿਲਾ ਜਿਹੜਾ ਹੈ ਫਤਵਾ ਉਹ ਇਹਨਾਂ ਗੈਂਗਸਟਰਾਂ ਦੇ ਖਿਲਾਫ ਆਏਗਾ। ਕਿਸੇ ਆਦਮੀ ਨੂੰ ਡਰਨ ਦੀ ਲੋੜ ਨਹੀਂ ਰਹਿ ਜਾਏਗੀ, ਕਿਸੇ ਪਰਿਵਾਰ ਨੂੰ ਡਰਨ ਦੀ ਲੋੜ ਨਹੀਂ ਰਹਿ ਜਾਏਗੀ। ਅਸੀਂ ਤਗੜੇ ਹੋ ਕੇ ਅਸੀਂ ਤਗੜੇ ਹੋ ਕੇ ਸਮੁੱਚੇ ਇੱਥੇ ਸਾਰੇ।